ਮਿਸ ਪੂਜਾ ਦੇ ਨਾਲ majithia ਕੇਸ ਦੇ ਕਿਵੇਂ ਜੁੜ ਗਏ ਤਾਰ, ਕਿਉਂ ਭਾਰਤ ਛੱਡ ਕੇ ਅਮਰੀਕਾ ਚਲੀ ਗਈ ਪੰਜਾਬ ਦੀ ਸਭ ਤੋਂ ਮਕਬੂਲ ਫੀਮੇਲ ਗਾਇਕ ਮਿਸ ਪੂਜਾ? ਕੀ ਕਾਰੋਬਾਰ ਆ ਮਿਸ ਪੂਜਾ ਦਾ, ਕਿਉਂ ਇੰਨਾ ਜ਼ਿਆਦਾ ਅੱਕ ਗਈ? ਤੇ majithia Vikramjit Singh ਜਿਹੜਾ ਡਰੱਗ ਕੇਸ ਦੇ ਵਿੱਚ ਸਰਕਾਰ ਆਖ ਰਹੀ ਹੈ ਡੀਏ ਦਾ ਕੇਸ ਬਣਾਇਆ ਹੋਇਆ, ਪਰ ਮੁੱਖ ਮੰਤਰੀ bhagwantmaan ਉਸ ਨੂੰ ਵੱਡਾ ਮਗਰਮੱਛ, ਇਨਡਾਇਰੈਕਟਲੀ ਚਿੱਟੇ ਦਾ ਸੌਦਾਗਰ ਆਖ ਰਿਹਾ। ਉਸ ਬਿਕਰਮਜੀਤ ਮਜੀਠੀਏ ਦੇ ਕੇਸ ਦੇ ਨਾਲ ਮਿਸ ਪੂਜਾ ਦੇ ਕੀ ਤਾਰ ਜੁੜੇ, ਕਿਉਂ ਡਰਦੀ ਆ ਮਿਸ ਪੂਜਾ ਭਾਰਤ ਆਉਣ ਤੋਂ, ਕੀ ਸੀ ਸਾਰਾ ਇਸ ਇਹ ਕੇਸ, ਤੁਹਾਨੂੰ ਦੱਸਦੇ ਹਾਂ ਵਿਸਤਾਰ ਦੇ ਨਾਲ। ਸਾਰੇ ਜਾਣਦੇ ਆ ਮਿਸ ਪੂਜਾ ਪੰਜਾਬ ਦੀ ਬਿਹਤਰੀਨ ਜਿਹੜੀ ਗਾਇਕਾ ਸੀ, ਉਸ ਨੇ ਆਪਣਾ ਨਾਮਣਾ ਖੱਟਿਆ। ਮੱਧਮ ਵਰਗੀ ਪਰਿਵਾਰ 'ਚ ਪੈਦਾ ਹੋਈ ਮਿਸ ਪੂਜਾ, ਉਸ ਨੇ ਉਹ ਬੁਲੰਦੀਆਂ ਛੂਹੀਆਂ ਜਿਹੜੀਆਂ ਪੰਜਾਬ ਦੇ ਬਹੁਤ ਘੱਟ ਜਿਹੜੀਆਂ ਫੀਮੇਲ ਗਾਇਕਾ ਉਹਨਾਂ ਦੇ ਹਿੱਸੇ ਆਈਆਂ। ਆਖਰ ਦੇ ਵਿੱਚ ਉਸਨੇ ਐਡਾ ਵੱਡਾ ਮਕਾਮ ਹਾਸਲ ਕਰ ਲਿਆ ਮਿਸ ਪੂਜਾ ਨੇ, ਜਿਸ ਦੀ ਬਰਾਬਰੀ ਕਰਨਾ ਨਾ ਮੁਸ਼ਕਲ ਸੀ। ਪਰ ਦੋ ਹਜ਼ਾਰ ਦਸ ਦੇ ਵਿੱਚ ਜਿਹੜੀ ਇਸ ਕੁੜੀ ਦਾ ਜਿਹੜਾ ਕੈਰੀਅਰ ਆ ਉਹ ਵਧਣਾ ਸ਼ੁਰੂ ਕੀਤਾ ਤੇ ਦੋ ਹਜ਼ਾਰ ਸੱਤ ਦੇ ਵਿੱਚ ਪੰਜਾਬ ਦੇ ਵਿੱਚ ਬਾਦਲ ਸਰਕਾਰ ਦੀ ਸੱਤ ਦੇ ਵਿੱਚ ਐਂਟਰੀ ਹੁੰਦੀ ਆ। ਦੋ ਹਜ਼ਾਰ ਦਸ ਦੇ ਵਿੱਚ ਬਿਕਰਮਜੀਤ majithia ਦਾ ਨਾਮ ਆ ਜਿਹੜਾ ਭੋਲਾ, ਇੰਸਪੈਕਟਰ ਭੋਲਾ ਜਿਹੜਾ ਉਹ ਡਰੱਗ ਦੇ ਲਈ ਲੈ ਦਿੰਦਾ। ਉਸ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਜਿੱਥੇ ਬਹੁਤ ਜ਼ਿਆਦਾ ਤੂਫਾਨ ਮੱਚ ਜਾਂਦਾ, ਉੱਥੇ ਹੀ ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਜਿਹੜੀ ਉਹ ਇਲੈਕਸ਼ਨਾਂ ਦੇ ਵਿੱਚ ਜਾਣਾ ਚਾਹੁੰਦੀ ਸੀ, ਉਸ ਨੇ ਬਹੁਤ ਸਾਰੇ ਕਲਾਕਾਰਾਂ ਨੂੰ ਹਾਇਰ ਕੀਤਾ ਆਪਣੀ ਮਸ਼ਹੂਰੀ ਦੇ ਲਈ, ਜਿਨ੍ਹਾਂ ਦੇ ਵਿੱਚ ਪੰਜਾਬ ਦੇ ਵੱਡੇ ਵੱਡੇ ਕਲਾਕਾਰ ਸੀ, ਜੈਜੀ ਬੀ ਸੀ, ਦਿਲਜੀਤ ਦੋਸਾਂਝ ਸੀ, ਮਿਸ ਪੂਜਾ ਸੀ। ਪੰਜਾਬ ਦੇ ਵਿੱਚ ਕਬੱਡੀ ਕੱਪ ਹੁੰਦੇ ਸੀ, ਉਹਨਾਂ ਦੇ ਵਿੱਚ ਵੀ ਜਿਹੜਾ ਆਪਣਾ ਕਲਾ ਦਾ ਜੌਹਰ ਮਿਸ ਪੂਜਾ ਵਿਖਾਉਂਦੀ ਸੀ, ਸਰਕਾਰ ਦੇ ਨਾਲ ਨੇੜਤਾ ਦੱਸੀ ਜਾਂਦੀ ਸੀ। ਪਰ ਆਖਰ ਦੇ ਵਿੱਚ ਕੀ ਟਸਲ ਪਈ, ਕਿਉਂ ਭਾਰਤ ਛੱਡਿਆ ਮਿਸ ਪੂਜਾ ਨੇ? ਤੇ ਹੁਣ ਬਿਕਰਮਜੀਤ ਸਿੰਘ majithia ਜਿਹੜਾ ਨਾਭੇ ਜੇਲ੍ਹ ਦੇ ਵਿੱਚ ਆ, ਉਸਦੇ ਜਿਹੜੇ ਕਰੀਬੀ ਆ ਉਹ ਦੇਸ਼ ਛੱਡ ਕੇ ਜਾ ਚੁੱਕੇ ਆ। ਚਾਹੇ ਇੱਕ ਨੌਜਵਾਨ ਜਿਸ ਦਾ ਸਿਮ ਕਾਰਡ ਬਿਕਰਮਜੀਤ ਸਿੰਘ majithia ਵਰਤ ਰਿਹਾ ਸੀ, ਉਹ ਚਾਹੇ ਉਸਦਾ ਇੱਕ ਚੰਡੀਗੜ੍ਹ ਦਾ ਨੇੜਲਾ ਮਿੱਤਰ, ਉਹ ਵੀ ਡਰ ਕੇ ਇੱਥੋਂ ਚਲਾ ਗਿਆ, ਕਿਉਂਕਿ ਵਿਜੀਲੈਂਸ ਦੇ ਨੋਟਿਸ ਆ ਰਹੇ ਆ ਕਿ ਜੇ ਕਿਸੇ ਦੇ ਨਾਲ ਕੋਈ ਕਾਰੋਬਾਰ ਸਾਂਝਾ ਸੀ ਬਿਕਰਮਜੀਤ majithia ਦਾ ਤੇ ਉਹ ਆਪਣਾ ਪੱਖ ਦੇਵੇ। ਹੁਣ ਤੁਹਾਨੂੰ ਦੱਸਦੇ ਆ ਕਿ ਮਿਸ ਪੂਜਾ ਮਿਸ ਪੂਜਾ ਦੀ ਐਂਟਰੀ ਹੁੰਦੀ ਆ ਉਸ ਸਮੇਂ ਇੱਕ ਨਰਿੰਜਨ ਸਿੰਘ ਈਡੀ ਦਾ ਅਫਸਰ ਆ, ਜਿਸ ਨੇ ਵਿਕਰਮਜੀਤ ਮਜੀਠੀਏ ਤੋਂ ਵੀ ਇਨਵੈਸਟੀਗੇਸ਼ਨ ਕੀਤੀ, ਸੁਰਖੀਆਂ ਦੇ ਵਿੱਚ ਰਿਹਾ। ਬਾਅਦ ਦੇ ਵਿੱਚ ਦਲਜੀਤ ਦੋਸਾਂਝ ਨੂੰ ਈਡੀ ਦੇ ਸੰਮਣ ਕੀਤੇ ਤੇ ਫੇਰ ਘੱਟ ਰੇਟ ਦੇ ਵਿੱਚ ਦਿਲਜੀਤ ਦੋਸਾਂਝ ਦਾ ਆਪਣੇ ਪੁੱਤਰ ਦੇ ਵਿਆਹ ਦੇ ਵਿੱਚ ਅਖਾੜਾ ਲਵਾਇਆ। ਉਹ ਨਰਿੰਜਨ ਸਿੰਘ ਵੀ ਸੁਰਖੀਆਂ ਦੇ ਵਿੱਚ ਆ, ਕਿਉਂਕਿ ਉਸ ਸਮੇਂ ਇੱਕ ਜਿਹੜਾ ਡਰੱਗ ਕੇਸ ਸਭ ਤੋਂ ਜ਼ਿਆਦਾ ਚਰਚਿਤ ਹੋਇਆ ਸੀ, ਜਿਸ ਦੇ ਵਿੱਚ ਉਸ ਸਮੇਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਕਾਫੀ ਧਾਕੜ ਲੀਡਰ ਰਤਨ ਸਿੰਘ ਅਜਨਾਲਾ ਦੇ ਕਰੀਬੀ, ਉਹਨਾਂ ਦੇ ਤੀਜੇ ਪੁੱਤਰ ਮੰਨੇ ਜਾਂਦੇ ਬਿੱਟੂ ਔਲਖ, ਉਸ ਨੂੰ ਗ੍ਰਿਫਤਾਰ ਕੀਤਾ ਸੀ, ਛੇ ਸਾਲ ਜੇਲ੍ਹ ਕੱਟ ਕੇ ਆਇਆ। ਬਿੱਟੂ ਔਲਖ ਨੇ ਹੁਣ ਖੁਲਾਸੇ ਕੀਤੇ ਆ ਕਿ ਜਦੋਂ ਉਸਨੇ ਨਰਿੰਜਨ ਸਿੰਘ ਜਿਹੜਾ ਈਡੀ ਅਫਸਰ ਸੀ, ਜਿਸ ਦੇ ਨਾਲ ਕਾਫੀ ਕੇਸ ਦੀ ਚਰਚਾ ਬਿਕਰਮਜੀਤ ਮਜੀਠੀਏ ਨਾਲ ਵੀ ਰਹੀ ਆ, ਉਹ ਨਰਿੰਜਨ ਸਿੰਘ ਨੇ ਮਿਸ ਪੂਜਾ ਨੂੰ ਵੀ ਬਹੁਤ ਜ਼ਿਆਦਾ ਹਰਾਸ ਕੀਤਾ ਸੀ। ਜਦੋਂ ਬਿੱਟੂ ਔਲਖ ਨੇ ਇੰਟਰਵਿਊ ਦਿੱਤੀ ਆਪਣੀ ਬੋਲਡ ਪੰਜਾਬ ਟੀਵੀ ਦੇ ਉੱਤੇ, ਉਸ ਤੋਂ ਬਾਅਦ ਬਿੱਟੂ ਔਲਖ ਦਾ ਕਹਿਣਾ ਕਿ ਮਿਸ ਪੂਜਾ ਦਾ ਉਸ ਨੂੰ ਫੋਨ ਆਇਆ, ਉਸ ਨੇ ਆਖਿਆ ਕਿ ਨਰਿੰਜਨ ਸਿੰਘ ਉਸ ਨੂੰ ਵੀ ਤੰਗ ਪਰੇਸ਼ਾਨ ਕਰਦਾ ਸੀ, ਉਸ ਤੋਂ ਡਰਦੇ ਨੇ।